ਜਦੋਂ ਖਾਲਸਾ ਜੀ ਸ਼ਹੀਦਾਂ ਨਾਲ ਪ੍ਰੇਮ ਬਣ ਆਵੇ, ਫਿਰ ਬੰਦੇ ਦਾ ਮਨ ਜਿਹੜਾ ਘਰ ਵਿੱਚ ਨਹੀਂ ਟਿਕਦਾ। ਉਹ ਵਾਰ-ਵਾਰ ਉਹਦੇ ਅੰਦਰ ਤਾਂਘ ਲੱਗਦੀ ਹੈ ਕਿ ਮੈਂ ਸ਼ਹੀਦਾਂ ਦੇ ਦਰ ਜਾਵਾਂ, ਦਰਸ਼ਨ ਕਰਕੇ ਆਵਾਂ, ਬਾਬਾ ਦੀਪ ਸਿੰਘ ਸਾਹਿਬ ਨੂੰ ਮਿਲ ਕੇ ਆਵਾਂ, ਬਾਬਾ ਨੌਧ ਸਿੰਘ ਸਾਹਿਬ ਨੂੰ ਮਿਲ ਕੇ ਆਵਾਂ। ਖਾਲਸਾ ਜੀ ਉਹਨਾਂ ਦਾ ਫਿਰ ਹੌਲੀ ਹੌਲੀ ਸ਼ਹੀਦਾਂ ਨਾਲ ਪ੍ਰੇਮ ਬਣ ਆਉਂਦਾ ਤੇ ਜਦੋਂ ਪ੍ਰੇਮ ਬਣ ਆਉਂਦਾ ਫਿਰ ਖਾਲਸਾ ਜੀ ਸ਼ਹੀਦ ਸਿੰਘ ਵੀ ਉਹਨਾਂ ਦੇ ਜਾਣੂ ਹੋ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਫਲਾਣਾ ਭਾਈ ਸਾਡੇ ਕੋਲੇ ਆਉਂਦਾ, ਮੱਥਾ ਟੇਕਣ ਆਉਂਦਾ, ਰੋਜ਼ ਆਉਂਦਾ। ਤੇ ਜਦੋਂ ਖਾਲਸਾ ਜੀ ਆਪਾਂ ਸ਼ਹੀਦਾਂ ਦੇ ਦਰ ਤੋਂ ਨਾਗਾ ਨਹੀਂ ਨਾ ਪਾਉਂਦੇ, ਕਦੇ ਨਾਗਾ ਨਹੀਂ ਪਾਉਂਦੇ, ਬਾਬਾ ਨੌਧ ਸਿੰਘ ਸਾਹਿਬ ਨੂੰ ਵੀ ਮਿਲਣ ਜਾਂਦੇ ਹਾਂ, ਬਾਬਾ ਦੀਪ ਸਿੰਘ ਸਾਹਿਬ ਨੂੰ ਮਿਲਣ ਜਾਂਦੇ ਹਾਂ, ਜਾਂ ਸਤਿਗੁਰੂ ਜੀ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਮਿਲਣ ਜਾਂਦੇ ਹਾਂ, ਫਿਰ ਸਤਿਗੁਰਾਂ ਦੀ ਅਸੀਂ ਨਜ਼ਰ ਹੇਠ ਆਉਂਦੇ ਹਾਂ, ਫਿਰ ਸਤਿਗੁਰੂ ਸਾਡੇ ਉੱਤੇ ਨਜ਼ਰ ਕਰਦੇ ਹਨ। ਇਸ ਕਰਕੇ ਕਦੇ ਨਾਗਾ ਨਾ ਪਾਇਆ ਕਰੋ, ਸਮਾਂ ਕੱਢਿਆ ਕਰੋ। ਮਹੀਨੇ ਵਿੱਚ ਦੋ ਦਿਨ ਰੱਖ ਲਓ, ਮਹੀਨੇ 'ਚ ਇੱਕ ਦਿਨ ਰੱਖ ਲਓ ਵੀ ਇੱਕ ਦਿਨ ਮਹਾਰਾਜ ਦਾ ਵਾ, ਇੱਕ ਦਿਨ ਸ਼ਹੀਦਾਂ ਸਿੰਘਾਂ ਦਾ ਵਾ, ਇੱਕ ਦਿਨ ਖਾਲਸਾ ਜੀ ਮਹੀਨੇ 'ਚ ਸ਼ਹੀਦਾਂ ਸਿੰਘਾਂ ਨੂੰ ਸਤਿਗੁਰਾਂ ਨੂੰ ਦੇਣ ਲੱਗ ਪਓ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਤੁਹਾਡੇ ਰੁਕੇ ਕਾਰਜ ਅੜੇ ਮੋਰਚੇ ਸਾਰੇ ਫਤਿਹ ਕਰ ਦੇਣਗੇ। ਐਡੀ ਮਹਾਰਾਜ ਦੀ ਕਿਰਪਾ ਵਰਤਦੀ ਹੈ ਸ਼ਹੀਦਾਂ ਦੇ ਦਰ ਜਾਣ ਦਾ, ਮਹਾਰਾਜ ਦੇ ਦਰਸ਼ਨ ਕਰਨ ਨਾਲ। ਸੋ ਇਸ ਕਰਕੇ ਭਾਈ ਨਾਗਾ ਨਾ ਪਾਇਆ ਕਰੋ, ਜਾਇਆ ਕਰੋ, ਹਿੰਮਤ ਕਰਕੇ ਜਾਇਆ ਕਰੋ। ਸਤਿਗੁਰਾਂ ਦੇ ਘਰੋਂ ਸੁੱਖ ਹੀ ਮਿਲਦੇ ਨੇ, ਦੁੱਖ ਨਾਸ ਹੁੰਦੇ ਨੇ।